ਪਿਛਲੇ ਕੁਝ ਸਮੇਂ ਤੋਂ ਅ, ਜਿਵੇਂ ਅਸੀਂ ਰੂਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੌਰਾਨ ਇਹ ਸਤਾਰਾਂ ਛੇ ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ ਸੀਆਈਏ ਟੀਮ ਨੂੰ, ਸਾਡੇ ਇੰਸਪੈਕਟਰ ਬਲਜੀਤ ਜੀ ਨੂੰ, ਤੇ ਉਸ ਤੋਂ ਬਾਅਦ ਅਹ, ਉਸ ਦੇ ਆਧਾਰ ਤੇ ਇੱਕ ਜ਼ੈਨ ਕਾਰ ਜਿਸ ਦਾ ਨੰਬਰ ਸੀਗਾ ਪੀ ਬੀ ਉੱਨੀ ਡੀ ਇਕੱਤੀ ਚੁਤਾਲੀ, ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ, ਜਿਨ੍ਹਾਂ ਨੂੰ ਰੰਗੇ ਹੱਥੀਂ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ। ਉਸ ਦੀ ਲੜੀ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ, ਉਸ ਦਾ ਨੰਬਰ ਸੀ ਪੀ ਬੀ ਤਿਰਾਨਵੇਂ ਜ਼ੀਰੋ ਇੱਕ ਸੌ ਛੇ, ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ, ਉਹ ਇਹਨਾਂ ਦੇ ਇੰਕਸ਼ਾਫ ਤੇ ਬਰਾਮਦ ਹੋਈ। ਉਸੇ ਲੜੀ ਵਿੱਚ ਹੋਰ ਕਈ ਗੱਡੀਆਂ, ਜਿਨ੍ਹਾਂ ਵਿੱਚੋਂ ਤਿੰਨ ਕਰੇਟਾ ਕਾਰ, ਦੋ ਫਾਰਚੂਨਰ, ਇੱਕ ਵਰਨਾ, ਟੋਟਲ ਅੱਠ ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ। ਤੇ ਇਸ ਦੀ ਲੜੀ ਵਿੱਚ ਹੀ ਜਿਹੜੇ ਸੀਗੇ ਇਹਨਾਂ ਦੇ ਛੇ ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ, ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ, ਰਿਮਾਂਡ ਤੇ ਚੱਲ ਰਹੇ ਨੇ। ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸੀਗੇ, ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਅ, ਵੱਡੇ ਲੈਵਲ ਤੇ ਉਮੀਦ ਹੈ। ਕਿਉਂ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ, ਉਹਦੇ ਉੱਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ, ਬਿੱਲ ਨਵੇਂ ਬਣਾ ਕੇ, ਔਰ ਇਹ ਇੱਥੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਅ, ਉਹਦੇ ਨਾਲ ਜਿਹੜੇ ਉਹ 'ਚ ਮਿਲਾ ਮਿਲੀ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ, ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ, ਬਿੱਲ ਵੀ ਜਾਲੀ, ਦਸਤਾਵੇਜ਼ ਸਾਰੇ ਜਾਲੀ ਬਣਾ ਕੇ ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੇ ਜਾਂ ਚੋਰੀ ਹੋਈ ਗੱਡੀ ਦੇ, ਜਾਂ ਕੋਈ ਗੱਡੀ ਹੋਰ ਜਿਹਦੀ ਕਿਸ਼ਤਾਂ ਟੁੱਟ ਜਾਂਦੀਆਂ ਸੀਗੀਆਂ ਉਹ ਹੋਰ ਸਟੇਟ 'ਚੋਂ ਲਿਆ ਕੇ ਇੱਧਰ ਵੇਚ ਦਿੰਦੇ ਸੀ। ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ, ਅਗਲੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਾਂਗੇ।
ਸਰ, ਲੱਗਦਾ ਜਾਲੀ ਨੰਬਰ ਲਗਾ ਕੇ ਗੱਡੀਆਂ ਵੇਚੀਆਂ ਜਾਂਦੀਆਂ ਸੀ ਜੀ।
ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ 'ਚ ਟੈਂਪਰਿੰਗ ਕਰਕੇ ਇੰਜਨ, ਚੈਸੀ ਨੰਬਰ, ਹੋਰ ਦਸਤਾਵੇਜ਼ ਜਾਲੀ ਤੌਰ ਤੇ ਤਿਆਰ ਕਰਕੇ ਇਹ ਮਤਲਬ ਮਾਰਕੀਟ 'ਚ ਗੱਡੀਆਂ ਵੇਚਦੇ ਸੀ।
ਸਰ, ਕੀ ਕਿੰਨੀ ਕਿੰਨੀ ਕੀਮਤ ਦੀਆਂ ਹੈਗੀਆਂ ਗੱਡੀਆਂ ਦੀ ਜਿਹੜੀ ਬਰਾਮਦਗੀ ਕੀਤੀ ਗਈ ਹੈ ਸਰ?
ਕਿੱਥੋਂ ਕਿੱਥੋਂ ਦੇ ਬੰਦੇ ਨੇ ਸਰ? ਸਰ, ਬੰਦੇ ਕਿੱਥੋਂ ਕਿੱਥੋਂ ਦੇ ਨੇ ਸਰ? ਜਿਹੜੇ ਬੰਦੇ ਫੜੇ ਗਏ ਨੇ, ਕਿੱਥੋਂ ਕਿੱਥੋਂ ਦੇ ਨੇ?
ਇਹ ਅਲੱਗ-ਅਲੱਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਕੁਝ ਚੀਜ਼ਾਂ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ, ਅਸੀਂ ਚਾਹੁੰਦੇ ਹੋਰ ਰਿਕਵਰੀ ਵਧੀਆ ਬਣੇ।
ਸਰ, ਇਹਦੇ ਵਿੱਚ ਆਰਟੀਓ ਦਫ਼ਤਰ ਦਾ ਵੀ ਕੋਈ ਕਿਸੇ ਦਾ ਆਇਆ ਹੈਗਾ ਸਾਹਮਣੇ?
ਹਾਂਜੀ, ਆਊਗਾ ਜੀ, ਆਉਣਗੇ ਜੋ ਵੀ ਵਿੱਚ ਆਉਣਗੇ।
ਸਰ, ਕਿੰਨੀ ਕੀਮਤ ਦੀਆਂ ਗੱਡੀਆਂ ਤੁਸੀਂ ਬਰਾਮਦ ਕੀਤੀਆਂ ਸਰ ਇਹ ਲਗਭਗ?
ਇਹ ਜਿਵੇਂ ਹੁਣ ਦੇਖੋ ਅ, ਤੁਹਾਡੀ ਹੈਗੀ ਥਾਰ ਹੀ ਹੈ, ਚੌਦਾਂ ਲੱਖ ਦੀ ਹੈ। ਹਾਂਜੀ, ਕਰੇਟਾ ਹੈਗੀ ਹੈ, ਇਹ ਵੀ ਚੌਦਾਂ ਲੱਖ ਦੀ ਹੈ। ਫਿਰ ਕਰੇਟਾ ਇੱਕ ਹੈਗੀ ਹੈ ਜਿਹਦੀ ਇਸ ਵੇਲੇ ਵੈਲਿਊ ਉਹਦੀ ਸੱਤ ਲੱਖ ਪੈ ਰਹੀ ਹੈ। ਫਿਰ ਇੱਕ ਵਰਨਾ ਕਾਰ, ਉਹਦੀ ਪੰਜ ਲੱਖ ਪੈ ਰਹੀ ਹੈ। ਫਿਰ ਫੋਰਚੂਨਰ ਗੱਡੀ ਦੀ ਕੀਮਤ ਪੱਚੀ ਪੱਚੀ ਲੱਖ ਦੀ ਪੈ ਰਹੀ ਹੈ। ਸੋ ਕਾਫੀ ਗੱਡੀਆਂ ਲੜੀ ਦੇ ਵਿੱਚ ਆ ਰਹੀਆਂ।
ਸਰ, ਕੋਈ ਇਹਦੇ ਵਿੱਚ ਇੰਸ਼ੋਰੈਂਸ ਵਾਲਾ ਵੀ ਹੈ ਸਰ? ਜਿਵੇਂ ਇਨ- ਆਪਾਂ ਗੱਲ ਕਰ ਰਹੇ ਹਾਂ ਸਰ ਕਿ ਗੱਡੀਆਂ ਟੋਟਲ ਲੋਸ ਵਾਲੀਆਂ ਹੋ ਜਾਂਦੀਆਂ ਨੇ।
ਹਾਂਜੀ, ਉਹ ਦੱਸਿਆ ਤੁਹਾਨੂੰ ਪਹਿਲਾਂ ਹੀ, ਟੋਟਲ ਲਾਸ ਵਾਲੀਆਂ ਹੈਗੀਆਂ, ਉਹ ਅਸੀਂ ਚੈੱਕ ਕਰ ਰਹੇ ਹਾਂ।
ਹਾਂਜੀ, ਜਿਵੇਂ ਇੰਸ਼ੋਰੈਂਸ ਵਾਲੀ ਟੀਮ ਵੀ ਕੋਈ ਸ਼ਾਮਲ ਹੈ ਸਰ ਉਹਦੇ ਵਿੱਚ?
ਸਰ, ਇਹਦੇ ਚ
ਹੋ ਸਕਦਾ ਜੀ, ਆਪਾਂ ਪੜਤਾਲ ਦੇ ਦੌਰਾਨ ਹੀ।
ਸਰ, ਰਿਮਾਂਡ ਵਗੈਰਾ ਮਿਲਿਆ ਜੀ?
ਮਿਲਿਆ ਜੀ, ਰਿਮਾਂਡ ਚੱਲ ਰਿਹਾ, ਅੰਡਰ ਰਿਮਾਂਡ ਨੇ। ਅੱਜ ਉਹਨਾਂ ਨੂੰ ਪੇਸ਼ ਕਰਨਾ ਦੁਬਾਰਾ ਤੇ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇਹਦੇ ਚ ਇੱਕ ਗੱਡੀ ਬਰਨਾਲੇ ਜ਼ਿਲ੍ਹੇ ਦੀ ਹੈ ਜੀ, ਇੱਕ ਖਰੜ ਦੀ ਹੈ, ਛੇ ਮੋਗੇ ਜ਼ਿਲ੍ਹੇ ਦੀਆਂ ਨੇ। ਆਪਾਂ ਕਿੱਥੋਂ ਕਿੱਥੋਂ ਬਰਾਮਦ ਕੀਤੀਆਂ ਸਰ ਇਹ ਗੱਡੀਆਂ?
ਇਹ ਸਾਰੀ ਨਾ ਜੀ, ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅਸੀਂ ਸਾਰੀ ਰਿਕਵਰੀ ਪ੍ਰੋਪਰਲੀ ਕਰ ਲਈਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ, ਅਸੀਂ ਚਾਹੁੰਦੇ ਵੀ ਪਬਲਿਕਲੀ ਹਲੇ ਉਸ ਤਰੀਕੇ ਨਾਲ ਨਾ ਹੋਵੇ ਵੀ ਸਾਡੀ ਤਫਤੀਸ਼ 'ਚ ਕੋਈ ਫਰਕ ਪਵੇ। ਸੋ ਇਸ ਕਰਕੇ ਹੁਣ ਦੇ ਵਾਸਤੇ ਇੰਨੀ ਹੀ ਜਾਣਕਾਰੀ ਤੁਹਾਨੂੰ ਮੈਂ।
ਸਰ, ਇਹ ਨਾ ਦੋ ਤਰਫਾ ਗੱਲ ਜਾ ਰਹੀ ਹੈ। ਇੱਕ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਟੋਟਲ ਲਾਸ ਜਾਂ ਬੀਮੇ ਵਾਲੇ ਦੀਆਂ ਫੜੀਆਂ ਹੋਈਆਂ ਸੀ ਜਾਂ ਇਹ ਚੋਰੀ ਦੀਆਂ ਨੇ।
ਨਹੀਂ ਨਹੀਂ, ਇਹਦੇ 'ਚ ਤੁਸੀਂ ਮਿਸਅੰਡਰਸਟੈਂਡ ਨਾ ਹੋਵੋ।
ਜੀ। ਜੀ ਸਰ।
ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਗੈਂਗ ਹੈ, ਇਹਨਾਂ ਦੀ ਕੰਮ ਕਰਨ ਦਾ ਜਿਹੜਾ ਤਰੀਕਾ ਸੀਗਾ ਵੀ ਜਿਵੇਂ ਕੋਈ ਟੋਟਲ ਲਾਸ ਗੱਡੀ ਹੋ ਗਈ, ਉਹ ਇਧਰੋਂ ਆ ਕੇ ਕੋਈ ਹੋਰ ਗੱਡੀ ਲੈ ਲਈ, ਉਹ ਤੇ ਟੈਂਪਰਿੰਗ ਕਰ ਲਈ, ਉਹ ਇੰਜਨ ਨੰਬਰ, ਚੈਸੀ ਨੰਬਰ, ਦਸਤਾਵੇਜ਼ ਨਵੇਂ ਤਿਆਰ ਕਰਾ ਲਏ।
ਜੀ ਸਰ। ਜੀ ਸਰ। ਜੀ ਜੀ ਸਰ। ਜੀ ਜੀ।
ਇਸ ਤਰੀਕੇ ਨਾਲ ਇਹ ਕੰਮ ਕਰ ਰਹੇ ਸੀ।
ਸਰ, ਇਹ ਗੈਂਗ ਦਾ ਕੋਈ ਨਾਮ ਹੈ?
ਨਹੀਂ ਨਹੀਂ, ਗੈਂਗ ਇਦਾਂ ਕੋਈ ਨਾਮ ਨਹੀਂ, ਮਤਲਬ ਜਿਵੇਂ ਇਹ ਪੰਜ ਛੇ ਬੰਦੇ ਰਲ ਕੇ ਇਕੱਠੇ ਹੋ ਗਏ, ਉਹਨਾਂ ਨੇ ਮਤਲਬ ਆਪਣਾ ਕੰਮ ਸ਼ੁਰੂ ਕਰ ਲਿਆ।
ਜੀ। ਜੀ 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 ਇਹ ਗੱਡੀਆਂ ਦੀ ਲੁੱਟ ਖੋਹ ਕਰਦੇ ਸੀ ਜਾਂ ਚੋਰੀ ਕਰਦੇ ਸੀ ਜਾਂ ਚੋਰੀ ਕਰਦੇ ਸੀ ਜਾਂ ਕੋਈ ਹੋਰ ਸਰ?
ਲੁੱਟ ਖੋਹ ਨਹੀਂ, ਲੁੱਟ ਖੋਹ ਨਹੀਂ,
ਜੀ।
ਮੈਂ ਤੁਹਾਨੂੰ ਦੁਬਾਰਾ ਤੋਂ ਸਮਝਾਉਂਦਾ।
ਜੀ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਮੂਹਰੇ ਖੁਲਾਸੇ ਹੋਣਗੇ ਇਹਦੇ।
ਬਿਲਕੁਲ ਬਿਲਕੁਲ, ਤੁਸੀਂ ਠੀਕ ਕਿਹਾ, ਕਿਉਂਕਿ ਇਸ ਦੀ ਤਫਤੀਸ਼ ਕਾਫੀ ਲੰਬੀ ਚੌੜੀ ਚੱਲਣੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ ਚਾਂਸ।
ਸਰ, ਕਿਹੜੀ ਸਪੀਡਾਂ ਨਾਲ ਜਾਣੀ ਕਿਹੜੀਆਂ ਤਾਰਾਂ ਜੁੜੀਆਂ ਹੋਈਆਂ ਹੈਗੀਆਂ ਅੱਗੇ?
ਇਹ ਹੁਣ ਸਾਨੂੰ ਤਫਤੀਸ਼ ਕਰਕੇ ਅਗਲੀ ਤਫਤੀਸ਼ ਤੋਂ ਦੱਸਾਂ।
ਸਰ, ਕੋਈ ਪਹਿਲਾਂ ਵੀ ਮਾਮਲਾ ਕੋਈ ਦਰਜ ਹੈਗਾ ਇਹਨਾਂ ਤੇ ਜਿਹੜੇ ਫੜੇ ਆ? ਹੈਗੇ ਹੈਗੇ।
ਇਹ ਹਲੇ ਤਫ ਹਾਂਜੀ, ਇਹਨਾਂ 'ਚ ਹੁਣ ਪੜਤਾਲ ਦੇ ਵਿੱਚ ਆ ਰਹੇ ਨੇ ਸਾਹਮਣੇ ਵੀ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਰਜਿਸਟਰਡ ਹੈਗੇ।
ਠੀਕ ਹੈ ਜੀ, ਓਕੇ।
ਇਹਨਾਂ 'ਚੋਂ ਤਿੰਨ ਕੁ ਬੰਦੇ ਦੇ ਪਹਿਲਾਂ ਵੀ ਕੇਸ ਰਜਿਸਟਰਡ।
ਇੱਕ ਇੱਕ ਚਲੋ ਹੁਣ ਤਾਂ ਠੀਕ ਹੈ ਜੀ।